ਅਸਲ ਦੇ ਵਿੱਚ ਜਿਹੜੀ ਸਾਡੀ ਜ਼ਿਆਦਾਤਰ ਦ੍ਰਿਸ਼ਟੀ ਸਰੀਰ ਤੇ ਹੈ। ਅਸੀਂ ਕਿਸੇ ਨਸਲ ਨੂੰ ਸਰੀਰ ਮੰਨ ਲੈਂਦੇ ਹਾਂ, ਸਰੀਰ ਨਹੀਂ ਹੈ ਨਸਲ। ਠੀਕ ਹੈ, ਰੰਗ ਰੂਪ ਵੀ ਹੈ, ਇੱਕ ਨਸਲ ਵੀ ਹੈ, ਖੂਨ ਵੀ ਆਉਂਦਾ ਉਹ, ਲੇਕਿਨ ਧਰਮ ਦੇ ਵਿੱਚ ਜਿਹੜਾ ਨਸਲ ਹੈ, ਮਾਤਾ ਪਿਤਾ ਹੈ, ਉਹ ਆਤਮਾ ਦੇ ਲੈਵਲ ਤੇ ਹੁੰਦਾ। ਜਿਹੜੀ ਵਿਚਾਰਧਾਰਾ ਹੈ, ਜੇ ਕਿਸੇ ਅਸੀਂ ਵਿਚਾਰਧਾਰਾ ਨੂੰ ਖਤਮ ਕੀਤਾ ਹੈ ਨਾ, ਸੱਚ ਦੀ ਨੂੰ, ਅਸਲ 'ਚੋਂ ਖਤਮ ਸੱਚ ਦੀ ਵਿਚਾਰਧਾਰਾ ਨਹੀਂ ਹੁੰਦੀ ਹੁੰਦੀ। ਜਿਹੜੀ ਵਿਚਾਰਧਾਰਾ ਸੱਚ ਦੀ ਵਿਚਾਰਧਾਰਾ ਨੂੰ ਖਤਮ ਕਰਨ ਵਾਲੀ ਹੈ, ਉਹ ਵਿਚਾਰਧਾਰਾ ਦੇ ਲੋਕ ਜਿਹੜੇ ਖਤਮ ਕੀਤੇ ਨੇ, ਉਹ ਉਹਨਾਂ ਅੰਗਰੇਜ਼ਾਂ ਜਾ ਕੇ ਜਨਮ ਲੈ ਲੈਂਦੇ ਨੇ, ਵਿਚਾਰਧਾਰਾ ਉਹੀ ਹੁੰਦੀ ਹੈ। ਅਸਲ 'ਚ ਆਦਿਵਾਸੀ ਖਤਮ ਨਹੀਂ ਹੋਏ, ਅੰਗਰੇਜ਼ ਖਤਮ ਹੋ ਗਏ। ਅੱਜ ਅੰਗਰੇਜ਼ਾਂ ਦੀ ਵਿਚਾਰਧਾਰਾ ਖਤਮ ਹੋਈ ਹੈ, ਆਦਿਵਾਸੀਆਂ ਦੀ ਕਿੱਥੇ ਹੋਈ ਹੈ? ਜਿੱਤ ਤਾਂ ਉਹਨਾਂ ਦੀ ਹੋਈ ਹੈ, ਉਹਨਾਂ ਦੇ ਪਿੱਛੇ ਪਰਮੇਸ਼ਰ ਖੜਾ ਹੈ। ਉਹ ਵਿਚਾਰਧਾਰਾ ਵਾਲੇ ਅੰਗਰੇਜ਼ ਨੇ ਅੱਜ। ਤੁਸੀਂ ਦੇਖਦੇ ਹੋ ਚਮੜੀ ਨੂੰ, ਅਸੀਂ ਦੇਖਦੇ ਹਾਂ ਡੀਐਨਏ, ਆਤਮਾ ਦਾ, ਬੁੱਧੀ ਦਾ, ਇਹ ਫਰਕ ਹੈ। ਅੰਗਰੇਜ਼ਾਂ ਦੀ ਵਿਚਾਰਧਾਰਾ ਈਸਾਈਆਂ ਦੀ ਖਤਮ ਹੋ ਚੁੱਕੀ ਹੈ, ਆਦੀਵਾਸੀਆਂ ਵਾਲੀ ਤਾਂ ਜਿੱਤ ਹੋ ਗਈ ਅੱਜ। ਇਹੀ ਵਿਚਾਰਧਾਰਾ ਆਦਿ ਵਿੱਚ ਆਦ ਗ੍ਰੰਥ, ਆਦ ਸੱਚ ਤੇ ਹੀ ਆਦ, ਉਹ ਆਦ ਕਹਿੰਦੇ ਨੇ ਸਭ ਕੁਝ ਇਹ ਆਦ ਹੈ। ਇਹ ਜੁਗਾਦ ਵਾਲੇ ਜਿਹੜੇ ਹੁੰਦੇ ਨੇ, ਇਹ ਬਾਅਦ ਚ ਪੈਦਾ ਹੁੰਦੇ ਨੇ ਧਰਮ। ਜੁਗਾਦ ਵਾਲਿਆਂ 'ਚ ਬਹੁਤਾ ਸੱਚ ਤਾਂ ਉਹਨਾਂ 'ਚ ਵੀ ਹੁੰਦਾ ਹੈ, ਸੰਸਾਰ ਵਿੱਚ ਵੀ ਸੱਚ ਹੈ, ਆਤਮਾ ਸੱਤ ਸਰੂਪ ਹੈ, ਪਰ ਪੂਰਾ ਸੱਚ ਨਹੀਂ ਹੈ। ਇਹਦੇ ਡੀਐਨਏ ਥੋੜਾ ਜਿਹਾ ਕਮੀ ਆ ਗਈ, ਕਮੀ ਤੋਂ ਹੀ ਠੀਕ ਹੋਣਾ, ਉੱਪਰ ਨੂੰ ਜਾਣਾ, ਐਵੋਲੂਸ਼ਨ ਹੋਣਾ। ਉਹ ਆਤਮਾਵਾਂ ਇੱਧਰ ਆ ਵੜਦੀਆਂ, ਐਵੋਲੂਸ਼ਨ ਇੱਧਰ ਦੀ ਹੋ ਜਾਂਦਾ, ਕੀ ਫਰਕ ਪੈਂਦਾ ਇਹਦੇ ਵਿੱਚ? ਜੇ ਇਸਲਾਮ ਨੇ, ਹੁਣ ਆਪਾਂ ਪਿੱਛੇ ਆ ਜਾਂਦੇ ਹਾਂ, ਇਸਲਾਮ 'ਚ ਆ ਜਾਂਦੇ ਨੇੜੇ, ਉਸ ਵੇਲੇ ਕੱਟੜਵਾਦੀ ਇਸਲਾਮ ਨੇ, ਇਸਲਾਮ ਨੇ ਨਹੀਂ, ਜਿਹੜੇ ਕਹਿੰਦੇ ਤੇ ਅਸੀਂ ਇਸਲਾਮ ਦੇ ਮੁਸਲਮਾਨ ਆ, ਐਕਚੁਅਲੀ ਮੁਸਲਮਾਨ ਨਹੀਂ ਸੀ ਉਹ। ਜਿਹੜੇ ਤਾਂ ਸੀ ਮੁਸਲਮਾਨ, ਉਹਨਾਂ ਦਾ ਗੁਰੂਆਂ ਦਾ ਕੋਈ ਫਰਕ ਕਦੇ ਪਿਆ ਹੀ ਨਹੀਂ। ਦੇਖੋ ਮੀਆਂ ਮੀਰ ਹੈ, ਬਹੁਤ ਬੜੀ ਲਿਸਟ ਹੈ ਇਹਨਾਂ ਦੀ, ਬੁੱਢਣ ਸ਼ਾਹ, ਬੁੱਧੂ ਸ਼ਾਹ, ਕਿੰਨੇ ਨੇ, ਇੰਨੇ ਤਾਂ ਹਿੰਦੂ ਨਹੀਂ ਜਿੰਨੇ ਮੁਸਲਮਾਨ ਨੇ ਸਾਡੇ ਨਾਲ, ਕਿਉਂਕਿ ਮੁਸਲਮਾਨਾਂ ਦੀ ਹੈ ਸਾਡੀ ਵਿਚਾਰਧਾਰਾ ਇੱਕ ਹੈ, ਹਿੰਦੂਆਂ ਦੀ ਵਿਚਾਰਧਾਰਾ ਬਿਲਕੁਲ ਉਲਟਾ, ਮੁਸਲਮਾਨਾਂ ਦੇ ਵੀ ਸਾਡੇ ਵੀ, ਔਰ ਆਦੀਆਂ ਦੇ ਵੀ। ਉਹ ਜਿਹੜੇ ਆਦ ਨੇ, ਅਸੀਂ ਵੀ ਆਦ ਵਾਲੇ ਆ, ਉਹ ਵੀ ਆਦ ਵਾਲੇ ਨੇ ਅਮਰੀਕਾ ਵਾਲੇ। ਹੁਣ ਅਸੀਂ ਯਾਰੋ ਇੱਕ ਹੋ ਗਏ, ਤੇ ਹੋਈ ਤਾਂ ਅੱਜ ਵਿਚਾਰਧਾਰਾ ਮੁਸਲਮ ਇਸਲਾਮ ਵਾਲੀ ਕੱਟੜਵਾਦ ਵਾਲੀ ਵਿਚਾਰਧਾਰਾ ਖਤਮ। ਜਿਹੜੇ ਕਹਿੰਦੇ ਤਾਂ ਅਸੀਂ ਡੰਡੇ ਦੇ ਜ਼ੋਰ ਨਾਲ ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ, ਉਹ ਆਪ ਮੁਸਲਮਾਨ ਬਣ ਜਾਂਦੇ ਤਾਂ ਦੁਨੀਆ ਮੁਸਲਮਾਨ ਬਣ ਜਾਂਦੀ। ਆਪ ਤਾਂ ਬਣੇ ਨਹੀਂ, ਡੰਡੇ ਦੇ ਜ਼ੋਰ ਨਾਲ ਲੋਕਾਂ ਨੂੰ ਬਣਾ ਰਹੇ। ਉਹ ਲੋਕਾਂ ਨੂੰ ਡੰਡੇ ਦੇ ਜ਼ੋਰ ਨਾਲ ਮੁਸਲਮਾਨ ਨਹੀਂ ਸੀ ਬਣਾ ਰਹੇ, ਆਪਣੇ ਅਧੀਨ ਕਰ ਰਹੇ ਤੇ ਆਪਣੀ ਗੱਲ ਬਣਾ ਰਹੇ ਤੇ ਇਸਲਾਮ ਦੀ ਗੱਲ ਨਹੀਂ ਸੀ ਬਣਾ ਰਹੇ। ਇਸਲਾਮ ਦੀ ਗੱਲ ਤਾਂ ਖੁਦ ਵੀ ਨਹੀਂ ਮੰਨਦੇ। ਇਹੀ ਹਾਲਤ ਹਮੇਸ਼ਾ ਰਹੀ ਹੈ। ਜਦੋਂ ਕਿਸੇ ਵੀ ਧਰਮ ਵਿੱਚ ਰਾਜ ਦੀ ਇੱਛਾ ਵੜਦੀ ਹੈ, ਫਿਰ ਉਹ ਜਿਹੜਾ ਫੋਕਸ ਹੁੰਦਾ ਨਾ ਸੱਚ ਤੇ ਧਰਮ ਤੇ, ਉਹ ਪਿੱਛੇ ਰਹਿ ਜਾਂਦਾ। ਰਾਜ ਵਾਲਾ ਝੂਠ ਵਾਲਾ ਉਹ ਧਰਮ ਉਹ ਮੂਹਰੇ ਆ ਜਾਂਦਾ। ਅੱਜ Sikhi ਦਾ ਜਿਹੜਾ ਝੂਠਾ ਸਰੂਪ ਸੀ ਉਹ ਖਤਮ ਹੋ ਰਿਹਾ। ਜਿਹਨੂੰ ਅਸੀਂ Sikhi ਮੰਨਦੇ ਸੀ ਉਹ ਖਤਮ। ਜਿਹਨੂੰ ਇਸਲਾਮ ਮੰਨਿਆ ਜਾਂਦਾ ਸੀ, ਠੇਕੇਦਾਰੀ ਮੁਲਾਉਣੇ ਮੁੱਲਾ ਮੁਲਾਣੇ, ਉਹਨਾਂ ਦੇ ਖਿਲਾਫ ਮੁਸਲਮਾਨ ਖੜੇ ਹੋ ਗਏ। ਸਿੱਖ ਇੰਟੈਲੈਕਚੁਅਲ ਹੈ ਜਿੰਨਾ, ਜਿਹੜੇ ਸੋ ਕਾਲਡ ਠੇਕੇਦਾਰ Sikhi ਦੇ, ਉਹਨਾਂ ਦੇ ਖਿਲਾਫ ਖੜੇ ਹੋ ਗਏ। ਇੱਕ ਕਿਸਮ ਦਾ ਐਵੋਲੂਸ਼ਨ ਦੇ ਨਾਲ ਰੈਵੋਲੂਸ਼ਨ ਆ ਜਾਂਦਾ। ਐਵੋਲੂਸ਼ਨ ਇੱਕ ਜਗ੍ਹਾ ਐਸੀ ਆ ਜਾਂਦੀ ਹੈ, ਐਵੋਲੂਸ਼ਨ ਰੈਵੋਲੂਸ਼ਨ ਬਣ ਜਾਂਦਾ। ਉਹ ਐਵੋਲੂਸ਼ਨ ਨਹੀਂ, ਹੁਣ ਰੈਵੋਲੂਸ਼ਨ ਦਾ ਸਮਾਂ। ਰੈਵੋਲੂਸ਼ਨ ਆਇਆ ਤੇ ਹੁਣ ਸਭ ਸਾਹਮਣੇ ਹੋਏ ਜਾਣਾ, ਹੋਏ ਰਿਹਾ। ਜਿਹੜੀਆਂ ਮਾਨਤਾਵਾਂ ਨੇ ਝੂਠੀਆਂ ਧਰਾਸ਼ਾਹੀ ਹੋ ਰਹੀਆਂ ਨੇ, ਝੂਠ ਧਰਾਸ਼ਾਹੀ ਹੋ ਰਿਹਾ, ਕੋਈ ਜਵਾਬ ਨਹੀਂ ਝੂਠ ਕੋਲ। ਜਿਹੜੇ ਸਚਿਆਰੇ ਨੇ ਉਹਨਾਂ ਦਾ ਇੱਕੋ ਹੀ ਧਰਮ, ਉਹ ਇਕੱਠੇ ਹੋ ਰਹੇ ਨੇ। ਕੂੜਿਆਰੇ ਫੇਰ ਵੀ ਲੜਦੇ ਹੀ ਨੇ ਆਪਸ ਵਿੱਚ।